ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਇੱਕ ਵਾਰ ਫਿਰ ਗਰਾਰੀ ਫਸਾ ਲਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਇੱਕ ਥਾਪੜ ਕੇ ਖੜ ਗਏ ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਵੱਲੋਂ ਇੱਕ ਵਾਰ ਫਿਰ ਵਾਰ ਵੱਡਾ ਐਕਸ਼ਨ ਕਰ ਦਿੱਤਾ ਗਿਆ ਹੈ। ਵੈਸੇ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਖਾਸ ਕਰਕੇ ਕਾਂਗਰਸ ਪਾਰਟੀ ਵੱਲੋਂ ਰੱਜ ਕੇ ਭੰਡਿਆ ਅਤੇ ਕੋਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਿਰਫ ਨਾਮ ਦੇ ਮੁੱਖ ਮੰਤਰੀ ਨੇ, ਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਵਾਗਡੋਰ ਹੈ ਉਹ ਅਰਵਿੰਦ ਕੇਜਰੀਵਾਲ ਦੇ ਹੱਥ ਵਿੱਚ ਹੈ, ਇਹ ਸਿਰਫ ਰਬੜ ਦੀ ਮੋਹਰ ਹੈ। ਸੁਪਰ ਸੀਐਮ ਦਾ ਕੰਮ ਸੁਪਰ ਸੀਐਮ ਦਾ ਕੰਮ ਕਰਦੇ ਰਹੇ ਰਾਘਵ ਚੱਢਾ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਯੂਜ਼ ਐਂਡ ਥਰੋ ਵਾਲੀ ਨੀਤੀ ਅਪਣਾ ਕੇ ਯੂਜ਼ ਕਰ ਕਰ ਰਹੇ ਨੇ ਅਰਵਿੰਦ ਕੇਜਰੀਵਾਲ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਅੱਜ ਜੋ ਕੁਝ ਕੀਤਾ ਉਹ ਕਾਬਲੇ ਤਾਰੀਫ ਹੈ ਅਤੇ ਪੂਰੇ ਪੰਜਾਬ ਦੇ ਵਿੱਚ ਉਸ ਦੀ ਸ਼ਲਾਘਾ ਵੀ ਹੋ ਰਹੀ ਹੈ। ਮੁੱਦਾ ਸੀ ਐਸ ਵਾਈ ਐਲ ਦਾ, ਪਹਿਲਾ ਮੁੱਦਾ ਸੀ ਬੀਬੀਐਮਬੀ ਯਾਨੀ ਕਿ ਭਾਖੜਾ ਡੈਮ ਦਾ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਵਿਰੁੱਧ ਫੈਸਲਾ ਦਿੱਤਾ ਹੈ ਕਿ ਬਣਦਾ ਪਾਣੀ ਜਾਂ ਉਸ ਤੋਂ ਬਣਦਾ ਪਾਣੀ ਕਿਊਸਕ ਵੱਧ ਦਿੱਤਾ ਜਾਵੇ ਹਰਿਆਣਾ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਕਿ ਅਸੀਂ ਹੁਣ ਪੰਜਾਬ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਨਹੀਂ, ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਦੂਸਰੇ ਪਾਸੇ ਜਲ ਸੰਚਾਰ ਕੇਂਦਰੀ ਮੰਤਰੀ ਸੀ ਆਰ ਪਾਟਿਲ ਨੇ ਮੁਲਾਕਾਤ ਕੀਤੀ। ਪੰਜਾਬ ਦੇ ਮੁੱਖ ਮੰਤਰੀ Bhagwant mann, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਸੁਖਵਿੰਦਰ ਕੁਮਾਰ ਸੁੱਖੂ ਜੋ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ, ਇਹਨਾਂ ਤਿੰਨ ਮੁੱਖ ਮੰਤਰੀਆਂ ਦੇ ਨਾਲ ਭਾਰਤ ਦੇ ਕੇਂਦਰੀ ਮੰਤਰੀ ਜਿਹੜੇ ਹੈ ਨੇ ਪਾਟਿਲ ਸੀ ਆਰ ਪਾਟਿਲ, ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਕਿ ਐਸ ਵਾਈ ਐਲ ਦੀ ਨਹਿਰ ਪੰਜਾਬ ਦੇ ਵਿੱਚੋਂ ਬਣਾਉਣ ਦਿੱਤੀ ਜਾਵੇ। ਮੁੱਦਾ ਕਾਫੀ ਗਰਮਾਇਆ ਵੀ, ਕਾਫੀ ਭਖਿਆ ਵੀ। ਪੰਜਾਬ ਦੇ ਹੱਕ ਵਿੱਚ ਖੜ ਗਏ ਪੰਜਾਬ ਦੇ ਮੁੱਖ ਮੰਤਰੀ Bhagwant mann। ਉਹਨਾਂ ਕਿਹਾ ਇੱਕ ਇੰਚ ਵੀ ਨਹਿਰ ਅਸੀਂ ਨਹੀਂ ਕੱਢਣ ਦਿਆਂਗੇ ਪੰਜਾਬ ਦੀ ਧਰਤੀ ਤੋਂ। ਪੰਜਾਬ ਦੀ ਪਹਿਲਾਂ ਹੀ ਜ਼ਮੀਨ ਜਿਹੜੀ ਹੈ ਉਹ ਹਾਈਵੇ ਦੇ ਵਿੱਚ ਜਾ ਚੁੱਕੀ ਹੈ। ਹੋਰ ਕਈ ਸੈਂਟਰ ਸਰਕਾਰ ਜਿਹੜੀ ਪ੍ਰੋਜੈਕਟ ਲੈ ਕੇ ਆ ਆ ਰਹੀ ਹੈ, ਜਿਸ ਨਾਲ ਪੰਜਾਬ ਦੀ ਜ਼ਮੀਨ ਮੱਲੀ ਜਾਵੇਗੀ, ਵਾਹੁਣਯੋਗ ਖੇਤੀ ਨੂੰ ਖਰਾਬ ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਠੋਕ ਕੇ ਦੇਸ਼ ਦੇ ਕੇਂਦਰੀ ਮੰਤਰੀ ਸੀ ਆਰ ਪਾਟਿਲ, ਹਰਿਆਣੇ ਦੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਕੁਮਾਰ ਸੁੱਖੂ ਨੂੰ ਠੋਕ ਕੇ ਜਵਾਬ ਦਿੱਤਾ ਹੈ ਕਿ ਭਈ ਮੈਂ ਐਗਰੀ ਨਹੀਂ, ਐਸਵਾਈਐਲ ਦੇ ਮੁੱਦੇ ਦੇ ਉੱਤੇ ਅਸੀਂ ਬਿਲਕੁਲ ਪੰਜਾਬ ਦੇ ਵਿੱਚੋਂ ਨਹਿਰ ਨਹੀਂ ਨਿਕਲਣ ਦਿਆਂਗੇ। ਹਾਲਾਂਕਿ ਸੈਂਟਰ ਸਰਕਾਰ ਦੇ ਨਾਲ ਪੰਗਾ ਲੈਣਾ ਮਹਿੰਗਾ ਪੈ ਸਕਦਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਉਸ ਪੰਗੇ ਦੀ ਪਰਵਾਹ ਕੀਤੇ ਬਿਨਾਂ ਐਸਵਾਈਐਲ ਮੁੱਦੇ ਤੇ ਕੋਰੀ ਨਾ ਕਰ ਦਿੱਤੀ ਗਈ, ਕੋਰੀ ਨਾ ਕਰ ਦਿੱਤੀ ਹੈ। ਜਿੱਥੇ ਕਿ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਹੈ, ਦੂਸਰੇ ਪਾਸੇ ਹੁਣ ਪਾਣੀਆਂ ਦਾ ਰਾਖਾ ਕਿਹਾ ਜਾਵੇਗਾ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ, ਕਿਉਂਕਿ ਐਸਵਾਈਐਲ ਦੇ ਮੁੱਦੇ ਤੇ ਕੋਰੀ ਨਾ ਕਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ। ਹਾਲਾਂਕਿ ਦੇਸ਼ ਦੇ ਕੇਂਦਰੀ ਮੰਤਰੀ ਨੂੰ ਕੋਰਾ ਜਵਾਬ ਦੇਣਾ ਪੰਜਾਬ ਦੇ ਮੁੱਖ ਮੰਤਰੀ Bhagwant mann ਵਾਸਤੇ ਬਹੁਤ ਵੱਡੀ ਗੱਲ ਹੈ। ਹੁਣ ਸਾਰੀਆਂ ਪਾਰਟੀਆਂ ਕੀ ਕਹਿਣਗੀਆਂ, ਕਿਉਂਕਿ ਸਾਰੀਆਂ ਪਾਰਟੀਆਂ ਕਹਿੰਦੇ ਸੀ ਕਿ ਇਹ ਜਿਹੜਾ ਬੀਬੀਐਮ ਦਾ ਮੁੱਦਾ ਹੈ, ਐਸਵਾਈਐਲ ਦਾ ਮੁੱਦਾ ਹੈ, ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਡਰਾਮੇਬਾਜ਼ੀ, ਸਟੰਟਬਾਜ਼ੀ ਕੀਤੀ ਜਾ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ Bhagwant mann ਸੈਂਟਰ ਸਰਕਾਰ ਦੇ ਅੱਗੇ ਝੁਕ ਜਾਣਗੇ। ਖਾਸ ਕਰਕੇ ਬੀਬੀਐਮਬੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ Bhagwant mann ਨਾ ਤਾਂ ਬੀਬੀਐਮਬੀ ਦੇ ਮੁੱਦੇ ਨੂੰ ਲੈ ਕੇ ਝੁਕੇ ਨੇ ਅਤੇ ਹੁਣ ਠੋਕ ਕੇ ਕੋਰਾ ਜਵਾਬ ਦਿੱਤਾ ਹੈ ਐਸਵਾਈਐਲ ਨਹਿਰ ਦੇ ਮੁੱਦੇ ਨੂੰ ਲੈ ਕੇ। ਧੰਨਵਾਦ।